ਜਗਦੀਪ ਧਨਖੜ ਸਾਹਿਬ ਦੇ ਪ੍ਰਤੀ ਜੋ ਮਿਮਿਕਰੀ ਕੀਤੀ ਹੈ, ਗੱਲ ਹੈਗੀ ਹੈ ਵੀ ਐਡੀ ਵੱਡੀ ਪਾਰਟੀ ਦਾ ਲੀਡਰ ਹੋਵੇ ਤਾਂ ਐਡੇ ਵੱਡੇ ਉੱਚ ਪੌਦੇ ਤੇ ਬੈਠ ਕੇ ਧਨਖੜ ਸਾਹਿਬ ਦੇ ਖਿਲਾਫ ਜਿਹੜੀ ਇਹਨਾਂ ਨੇ ਗੱਲ ਕੀਤੀ ਹੈ, ਉਹਦੇ ਨਾਲ ਹਰ ਇਨਸਾਨ ਦੇ ਮਨ ਦੇ ਵਿੱਚ ਬਹੁਤ ਵੱਡਾ ਇੱਕ ਦੁੱਖ ਪੈਦਾ ਹੋਇਆ ਵਾ। ਉਹ ਸਾਰੇ ਹਿੰਦੁਸਤਾਨ ਦੇ ਵਿੱਚ ਇਸ ਗੱਲ ਦੀ ਨਿੰਦਿਆ ਹੋ ਰਹੀ ਹੈ ਕਿ ਇਹਨਾਂ ਲੋਕਾਂ ਨੂੰ ਮਾਫੀ ਮੰਗਣੀ ਚਾਹੀਦੀ ਹੈ ਔਰ ਬਨਰਜੀ ਦੇ ਖਿਲਾਫ ਤਾਂ ਆਪਣੀ ਮੁਖਾਲਫਤ ਕੀਤੀ ਹੈ, ਜਿਹੜਾ ਕਿ ਇਸ ਨਾਲ
ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਰਾਹੁਲ ਗਾਂਧੀ, ਸ਼ਰਮ ਕਰੋ! ਸ਼ਰਮ ਕਰੋ, ਸ਼ਰਮ ਕਰੋ! ਸ਼ਰਮ ਨਹੀਂ ਤਾਂ ਡੂਬ ਮਰੋ!
ਸੜਕਾਂ ਤੇ ਵੀ ਆ ਸਕਦੇ। ਔਰ ਤੁਸੀਂ ਜਿਹੜਾ ਹੈਗਾ ਜੇ ਪ੍ਰੋਟੈਸਟ ਕਰਨਾ ਤਾਂ ਕਈ ਤਰੀਕੇ ਸਲੀਕੇ ਹੈ, ਲੇਕਿਨ ਜਿਸ ਢੰਗ ਨਾਲ ਉਪ ਰਾਸ਼ਟਰਪਤੀ ਸ਼੍ਰੀ ਜਗਦੀਪ ਧਨਖੜ ਜੀ ਉਪ ਰਾਸ਼ਟਰਪਤੀ ਵੀ ਹੈ, ਚੇਅਰਮੈਨ ਵੀ ਹੈ ਰਾਜ ਸਭਾ। ਸੋ ਇੱਕ ਚੇਅਰ ਦੀ ਜਿਹੜੀ ਹੈਗੀ ਆ ਗਰਿਮਾ, ਉਹ ਬਰਕਰਾਰ ਰੱਖਣਾ ਹਰ ਇੱਕ ਮੈਂਬਰ ਪਾਰਲੀਮੈਂਟ ਦੀ ਜ਼ਿੰਮੇਵਾਰੀ ਹੈ। ਲੇਕਿਨ ਤੁਸੀਂ ਕਿਤੇ ਵੀ ਜਾਓ, ਕਿਤੇ
ਸਥਾਨ ਵੀ ਅਸੀਂ ਇਸ ਕਰਕੇ ਭਗਤ ਸਿੰਘ ਚੌਂਕ ਜਿਹੜਾ ਚੁਣਿਆ।
ਕਾਂਗਰਸ ਪਾਰਟੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਾਂਗਰਸ ਪਾਰਟੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਰਾਹੁਲ ਗਾਂਧੀ, ਸ਼ਰਮ ਕਰੋ! ਸ਼ਰਮ ਕਰੋ, ਸ਼ਰਮ ਕਰੋ! ਸ਼ਰਮ ਨਹੀਂ तो ਡੂਬ ਮਰੋ! ਡੂਬ ਮਰੋ, ਡੂਬ ਮਰੋ! ਇੰਡੀਆ ਅਲਾਇੰਸ, ਸ਼ਰਮ ਕਰੋ! ਸ਼ਰਮ ਕਰੋ, ਸ਼ਰਮ ਕਰੋ! ਸ਼ਰਮ ਨਹੀਂ तो ਡੂਬ
ਇੱਕ ਵਿਪਕਸ਼ ਦੀ ਭੂਮਿਕਾ ਕੀ ਹੋਣੀ ਚਾਹੀਦੀ ਹੈ, ਇਸ ਭੂਮਿਕਾ ਤੋਂ ਜਿਹੜੀ ਹੈ।
ਗਰੀਸ਼, ਅੱਜ ਅਸੀਂ ਜਲੰਧਰ ਦੇ ਭਗਤ ਸਿੰਘ ਚੌਕ ਦੇ ਵਿੱਚ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਜਲੰਧਰ ਵੱਲੋਂ ਅੱਜ ਜਿਹੜਾ ਰਾਹੁਲ ਗਾਂਧੀ ਜੀ ਦਾ ਔਰ ਕਾਂਗਰਸ ਅਧਿਅਕਸ਼ ਜੀ ਦਾ ਜਿਹੜਾ ਪੁਤਲਾ ਫੂਕਣ ਦਾ ਜਿਹੜਾ ਪ੍ਰੋਗਰਾਮ ਰੱਖਿਆ ਹੈ, ਜਿਨ੍ਹਾਂ ਨੇ ਦੇਸ਼ ਦੇ ਉਪ ਰਾਸ਼ਟਰਪਤੀ ਜਗਦੀਪ ਧਨਖੜ ਜੀ ਔਰ ਰਾਜ ਸਭਾ ਦੇ ਸਭਾਪਤੀ, ਉਹਨਾਂ ਦੀ ਮਿਮਿਕਰੀ ਕਰਕੇ ਉਹਨਾਂ ਦੀ ਤੋਹੀਨ ਕੀਤੀ ਹੈ। ਔਰ ਇਹ ਬਹੁਤ ਨਿੰਦਣਯੋਗ ਘਟਨਾ ਹੈ ਕਿ ਇੱਕ ਦੇਸ਼ ਦਾ ਜੋ ਸਰਵਉੱਚ ਪਦ ਪਦ ਤੇ ਬੈਠਾ ਹੋਇਆ ਵਿਅਕਤੀ ਔਰ ਜਿਹੜਾ ਇਤਿਹਾਸ ਦਾ ਜਿਹੜਾ ਮਤਲਬ ਜਿਹੜਾ ਸਾਡਾ ਸੰਵਿਧਾਨ ਹੈ, ਉਹਦੀ ਰੱਖਿਆ ਕਰ ਰਿਹਾ ਹੈ ਔਰ ਉਹਦੀ ਮਿਮਿਕਰੀ ਕਰਨਾ ਇਹ ਬਹੁਤ ਨਿੰਦਨੀय ਘਟਨਾ ਹੈ। ਔਰ ਉਹਦੇ ਸੰਬੰਧ ਵਿੱਚ ਅੱਜ ਰਾਹੁਲ ਗਾਂਧੀ ਜੀ ਦਾ ਇੱਥੇ ਮਤਲਬ ਭਾਰਤੀ ਜਨਤਾ ਪਾਰਟੀ ਦੇ ਜਿੰਨੇ ਕਾਰਜਕਰਤਾ ਨੇ, ਉਹਨਾਂ ਵੱਲੋਂ, ਜਲੰਧਰ ਦੇ ਅ, ਜਿੰਨੇ ਕਾਰਜਕਰਤਾ ਸਾਡੇ ਮਤਲਬ ਉਹਨਾਂ ਵੱਲੋਂ ਪੁਤਲਾ ਫੂਕਿਆ ਗਿਆ ਔਰ ਵਿਰੋਧ ਪ੍ਰਦਰਸ਼ਨ ਕੀਤਾ ਗਿਆ ਔਰ ਉਹ ਇਸ ਗੱਲ ਦੀ ਨਿਖੇਧੀ ਕੀਤੀ ਹੈ ਕਿ ਇੱਕ ਪਾਰਟੀ ਦਾ ਨੁਮਾਇੰਦਾ ਹੋ ਕੇ, ਇੱਕ ਪਾਰਟੀ ਦਾ ਜਿਹੜਾ ਮੋਢੀ ਹੋ ਕੇ ਇਸ ਤਰ੍ਹਾਂ ਦੀਆਂ ਘਟਨਾਵਾਂ ਕਰਦਾ ਔਰ ਉਹ ਉਹਦੀ ਮੂਵੀ ਬਣਾ ਕੇ ਮਤਲਬ ਆਪਣੇ ਆਪ ਨੂੰ ਇਹ ਕੀ ਦੱਸਣਾ ਅ, ਚਾਹੁੰਦਾ ਹੈ, ਇਹ ਬਹੁਤ ਨਿੰਦਣਯੋਗ ਘਟਨਾ ਹੈ। ਸੋ ਅੱਜ ਦੇ ਮੌਕੇ ਤੇ ਭਾਰਤੀ ਜਨਤਾ ਪਾਰਟੀ ਦੇ ਸਾਰੇ ਹੀ ਜਿਹੜੇ ਜਲੰਧਰ ਦੇ ਜਿੰਨੇ ਵੀ ਕਾਰਜਕਰਤਾ ਹੈ, ਇਸ ਗੱਲ ਦੀ ਨਿਖੇਧੀ ਕਰਦੇ ਨੇ ਔਰ ਇਸ ਦੀ ਮਤਲਬ ਬਹੁਤ ਬਹੁਤ ਭਰਤਸਨਾ ਕਰਦੇ ਨੇ।